ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਬਿਕਰਮਜੀਤ ਸਿੰਘ ਚੀਮਾ, ਵਾਈਸ ਪ੍ਰੈਜ਼ੀਡੈਂਟ ਬੀਜੇਪੀ ਪੰਜਾਬ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਦਿੱਲੀ ਵਿੱਚ ਜਿੱਤ ਹੋਈ ਹੈ ਬੀਜੇਪੀ ਦੀ?
ਜਿਹੜੀ ਦਿੱਲੀ ਦੇ ਵਿੱਚ ਜਿੱਤ ਹੋਈ ਹੈ, ਇਹ ਜੋ ਵਿਕਾਸ ਦੀ ਜਿੱਤ ਹੈ, ਸੁਸ਼ਾਸਨ ਦੀ ਜਿੱਤ ਹੈ ਤੇ ਜਨਤਾ ਦਾ ਜਿਹੜਾ ਵਿਸ਼ਵਾਸ ਹੈ, ਇਹ ਉਹਦੀ ਜਿੱਤ ਹੈ। ਬੜੇ ਲੰਬੇ ਸਮੇਂ ਤੋਂ ਕੇਜਰੀਵਾਲ ਤੇ ਆਮ ਆਦਮੀ ਪਾਰਟੀ, ਜਿਹਨੂੰ ਅਸੀਂ ਆਪ ਦਾ ਪਾਰਟੀ ਕਹਿੰਦੇ ਆ, ਉਹ ਲੰਬੇ ਸਮੇਂ ਤੋਂ ਦਿੱਲੀ ਤੇ ਰਾਜ ਕਰ ਰਹੇ ਸੀ, ਪਰ ਉਹਨਾਂ ਸਾਲਾਂ ਦੇ ਵਿੱਚ, 12 ਸਾਲਾਂ ਦੇ ਵਿੱਚ ਉਹਨਾਂ ਨੇ ਦਿੱਲੀ ਨੂੰ ਦਿੱਤਾ ਕੁਛ ਨਹੀਂ, ਸਿਵਾਏ ਲਾਰਿਆਂ ਤੋਂ, ਸਿਵਾਏ ਕਰਪਸ਼ਨ ਤੋਂ, ਸਿਵਾਏ ਭ੍ਰਸ਼ਟਾਚਾਰ ਤੋਂ ਦਿੱਲੀ ਦੇ ਲੋਕਾਂ ਨੂੰ ਕੁਛ ਨਹੀਂ ਦਿੱਤਾ। ਸੋ ਦਿੱਲੀ ਦੇ ਲੋਕਾਂ ਨੇ ਤੰਗ ਆ ਕੇ ਭਾਰਤੀ ਜਨਤਾ ਪਾਰਟੀ 'ਚ, ਸ੍ਰੀ ਨਰਿੰਦਰ ਮੋਦੀ ਜੀ 'ਚ ਵਿਸ਼ਵਾਸ ਪ੍ਰਗਟ ਕਰਕੇ, ਦੇਸ਼ ਦੇ ਪ੍ਰਧਾਨ ਮੰਤਰੀ ਜੀ 'ਚ, ਦਿੱਲੀ ਦੇ ਵਿੱਚ ਭਾਜਪਾ ਨੂੰ ਪੂਰਨ ਬਹੁਮਤ ਦੇ ਕੇ ਬੜੀ ਵੱਡੀ ਜਿੱਤ ਜਿਹੜੀ ਹੈ ਦਿੱਲੀ ਦੇ ਲੋਕਾਂ ਨੇ ਦਿੱਤੀ ਹੈ। ਉਹਦੇ ਲਈ ਮੈਂ ਦਿੱਲੀ ਦੇ ਲੋਕਾਂ ਦਾ ਧੰਨਵਾਦ ਵੀ ਕਰਦਾ, ਉਹਨਾਂ ਨੂੰ ਵਧਾਈ ਵੀ ਦੇਣਾ ਤੇ ਉੱਥੇ ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਤੇ ਵਿਸ਼ਵਾਸ ਪ੍ਰਗਟ ਕਰਕੇ ਦਿੱਲੀ ਦੇ ਲੋਕਾਂ ਨੇ ਬੀਜੇਪੀ ਨੂੰ ਐਡੀ ਵੱਡੀ ਜਿੱਤ ਦਿੱਤੀ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਅਰਵਿੰਦ ਕੇਜਰੀਵਾਲ ਨੇ ਸੱਤਾ ਤੋਂ ਬਗੈਰ ਕਹਿੰਦੇ ਰਹਿ ਨਹੀਂ ਸਕਦੇ, ਕੀ ਲੱਗਦਾ ਗਾ ਕਿ ਸੱਤਾ ਦੇ ਲਈ ਉਹ ਪੰਜਾਬ ਦੀ ਰਾਜਨੀਤੀ 'ਚ ਆਉਣ ਦੀ ਕੋਸ਼ਿਸ਼ ਕਰਨਗੇ?
ਦੇਖੋ, ਅਰਵਿੰਦ ਕੇਜਰੀਵਾਲ, ਮੈਂ ਇੱਥੇ ਇੱਕ ਗੱਲ ਜ਼ਰੂਰ ਕਰਨੀ ਚਾਹੂੰਗਾ, ਕਿਉਂਕਿ ਉਹ ਪੈਰ ਪੈਰ ਤੇ ਆਪਣੀ ਗੱਲ ਤੋਂ ਮੁੱਕਰਨ ਵਾਲਾ ਨੇਤਾ ਹੈ, ਕਿਸੇ ਵੀ ਗੱਲ ਤੇ ਖੜਨ ਵਾਲਾ ਨੇਤਾ ਨਹੀਂ ਹੈਗਾ। ਇਲੈਕਸ਼ਨ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਭਾਰਤੀ ਜਨਤਾ ਪਾਰਟੀ ਨੇ ਜੇਲ੍ਹ ਦੇ ਵਿੱਚ ਭੇਜਿਆ ਸੀ, ਪਰ ਮੈਂ ਦਿੱਲੀ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਜੇ ਤੁਸੀਂ ਮੈਨੂੰ ਪਾਕ, ਪਵਿੱਤਰ ਤੇ ਸਾਫ਼ ਇਮਾਨਦਾਰ ਮੰਨਦੇ ਹੋ ਤੇ ਮੇਰੇ ਹੱਕ ਦੇ ਵਿੱਚ ਵੋਟਾਂ ਪਾ ਦਿਓ ਤਾਂ ਕਿ ਮੈਂ ਫੇਰ ਦਿੱਲੀ ਦਾ ਮੁੱਖ ਮੰਤਰੀ ਬਣ ਸਕਾਂ, ਤੇ ਜੇ ਨਹੀਂ ਮੰਨਦੇ ਹੋਵੋਗੇ ਤੇ ਮੈਨੂੰ ਵੋਟਾਂ ਨਾ ਪਾਇਓ। ਸੋ ਅੱਜ ਦਿੱਲੀ ਦੇ ਲੋਕਾਂ ਨੇ ਇਹ ਸਿੱਧ ਕਰਤਾ ਹੈ, ਦਿੱਲੀ ਦੇ ਵੋਟਰਾਂ ਨੇ ਸਿੱਧ ਕਰਤਾ ਹੈ ਕਿ ਅਰਵਿੰਦ ਕੇਜਰੀਵਾਲ ਤੂੰ ਭ੍ਰਸ਼ਟਾਚਾਰੀ ਹੈ, ਤੇਰੇ ਤੋਂ ਵੱਡਾ ਕੋਈ ਕਰਪਟ ਆਦਮੀ ਨਹੀਂ ਹੈਗਾ। ਸੋ ਉਹ ਜਿਹੜੇ ਕੇਸ ਹੈ, ਉਹ ਸਾਰਿਆਂ ਨੂੰ ਵੀ ਦਿੱਲੀ ਦੇ ਲੋਕਾਂ ਨੇ ਫਤਵਾ ਦੇ ਕੇ ਸਿੱਧ ਕੀਤਾ। ਦੂਜੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਦਿੱਲੀ ਤੋਂ ਬਾਅਦ ਹੁਣ ਪੰਜਾਬ ਦੀ ਵਾਰੀ, ਮੈਂ ਇੱਥੇ ਗੱਲ ਤੁਹਾਡੀ ਨੂੰ ਥੋੜ੍ਹਾ ਜਿਹਾ ਸੋਧਦਾ। ਪੰਜਾਬ ਤੋਂ ਪਹਿਲਾਂ ਵੀ ਲੁੱਟਿਆ ਜਾ ਰਿਹਾ। ਪਿਛਲੇ 3 ਸਾਲਾਂ ਤੋਂ ਆਪ ਆਦਮੀ ਪਾਰਟੀ ਜਿਹੜੀ ਹੈ, ਆਪ ਦਾ ਪਾਰਟੀ, ਜੋਕ ਵਾਂਗ ਚੰਬੜੀ ਹੋਈ ਆ ਪੰਜਾਬ ਨੂੰ। ਪੰਜਾਬ ਨੂੰ ਅੱਜ ਕੰਗਾਲੀ ਦੇ ਕੰਢੇ ਤੇ ਲਿਆ ਖੜਾ ਕੀਤਾ। ਪੰਜਾਬ ਦੀ ਇਹ ਦੁਰਦਸ਼ਾ ਅੱਜ ਤੱਕ ਇਸ ਤਰ੍ਹਾਂ ਦੀ ਦੁਰਦਸ਼ਾ ਸ਼ਾਇਦ ਕਿਸੇ ਵੀ ਸ਼ਾਸਨ 'ਚ ਨਹੀਂ ਹੋਈ, ਜਿਸ ਤਰ੍ਹਾਂ ਦੀ ਦੁਰਦਸ਼ਾ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਜਿਹੜੇ 3 ਸਾਲਾਂ ਦੀ ਸਰਕਾਰ ਹੈ, ਇਸ ਨੇ ਪੰਜਾਬ ਦੀ ਕੀਤੀ ਹੈ। ਵਿਸ਼ੇ ਬੜੇ ਗੰਭੀਰ ਹੈ। ਅੱਜ ਤੁਸੀਂ ਲਾਅ ਐਂਡ ਆਰਡਰ the position ਦੇਖ ਲਓ ਕਿ ਅੱਜ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਕੋਈ ਵੀ ਸੁਰੱਖਿਅਤ ਨਹੀਂ ਸਮਝ ਰਿਹਾ।
ਲਗਾਤਾਰ ਕਿਤੇ ਨਾ ਕਿਤੇ ਗੈਂਗਵਾਰਾਂ ਚੱਲ ਰਹੀਆਂ, ਸੜਕਾਂ 'ਤੇ ਗੋਲੀਆਂ ਚੱਲ ਰਹੀਆਂ, ਲੋਕਾਂ ਨੂੰ ਥ੍ਰੈਟਨਿੰਗ ਕਾਲ ਆ ਰਹੀਆਂ, ਲੋਕਾਂ ਤੋਂ ਜਬਰੀ ਵਸੂਲੀ ਕੀਤੀ ਜਾ ਰਹੀ ਹੈ। ਉਸ ਦੇ ਨਾਲ ਹੀ ਜੇ ਰੁਜ਼ਗਾਰ ਦੀ ਗੱਲ ਕਰੋਗੇ ਤੇ ਨੌਜਵਾਨਾਂ ਕੋਲ ਕੋਈ ਰੁਜ਼ਗਾਰ ਵੀ ਹੈ ਨਹੀਂਗਾ, ਨਾ ਰੁਜ਼ਗਾਰ ਦੇ ਸਾਧਨ ਪੈਦਾ ਕਰਨ ਲਈ ਇਹ ਸਰਕਾਰ ਕੋਲ ਕੋਈ ਪਲੈਨਿੰਗ ਹੈ। ਸੋ ਤੁਸੀਂ ਕਿਹਾ ਕਿ ਦਿੱਲੀ ਤੋਂ ਬਾਅਦ ਹੁਣ ਉਹ ਪੰਜਾਬ ਵੱਲ ਮੂੰਹ ਕਰਨਗੇ। ਜਿਹੜੇ ਪੰਜਾਬ ਨੂੰ ਪਹਿਲਾਂ ਹੀ ਲੁੱਟ ਰਹੇ ਹੈ, ਭਗਵੰਤ ਮਾਨ ਮੁੱਖ ਮੰਤਰੀ ਤੋਂ ਇੱਕ ਹੱਥ ਠੋਕਾ ਮੁੱਖ ਮੰਤਰੀ ਨੇ ਪੰਜਾਬ ਦੇ, ਜੋ ਚਲਾ ਰਿਹਾ ਸੀ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਟੀਮ ਜਿਸ ਤਰ੍ਹਾਂ ਚਾਹੁੰਦੀ ਹੈ ਪੰਜਾਬ ਉਸੇ ਤਰ੍ਹਾਂ ਚੱਲ ਰਿਹਾ ਸੀ। ਸੋ ਪੰਜਾਬ ਦੇ ਲੋਕ ਵੀ ਇਸ ਗੱਲ ਨੂੰ ਸਮਝ ਰਹੇ ਹੈ ਤੇ ਆਉਣ ਵਾਲਾ ਸਮਾਂ ਜਿਹੜਾ ਹੈ, ਪੰਜਾਬ ਵੀ ਆਪਣੇ ਰੁੱਖ ਨੂੰ ਪਲਟਾ ਕੇ ਪੰਜਾਬ 'ਚ ਵੀ ਦਿੱਲੀ ਵਾਲੇ ਹਾਲਾਤ ਜਿਹੜੇ ਆ ਉਹ ਬਣਨਗੇ।
ਪੰਜਾਬ ਦੇ ਰਸਤੇ ਸੰਸਦ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰਨਗੇ ਕੇਜਰੀਵਾਲ, ਲੱਗਦਾ?
ਦੇਖੋ, ਇਹ ਉਹਨਾਂ ਦੀ ਪਾਰਟੀ ਦਾ ਨਿੱਜੀ ਮਸਲਾ ਹੈ। ਚਾਹੇ ਪੰਜਾਬ ਦੇ ਰਸਤੇ ਉਹ ਸੰਸਦ ਪਹੁੰਚਣ, ਚਾਹੇ ਦਿੱਲੀ ਦੇ ਰਸਤੇ ਜੇਲ੍ਹ ਪਹੁੰਚਣ, ਇਹ ਕਾਨੂੰਨੀ ਪ੍ਰਕਿਰਿਆਵਾਂ ਨੇ, ਇਹਦੇ 'ਚ ਮੇਰਾ ਕੋਈ ਦਖਲਅੰਦਾਜ਼ੀ ਨਹੀਂ, ਕਿਉਂਕਿ ਉਹ ਕੋਈ ਪਹਿਲੀ ਗੱਲ ਤੋਂ ਕੋਰਟ ਦੇ ਵਿੱਚੋਂ ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੋਰਟ ਕੀ ਆਦੇਸ਼ ਦਿੰਦਾ ਜਾਂ ਕੇਸ ਦੇ ਵਿੱਚ ਕੀ ਜੱਜਮੈਂਟ ਆਉਂਦੀ ਹੈ, ਪਹਿਲਾਂ ਤੋਂ ਉਸ ਨੇ ਤੈਅ ਕਰਨਾ ਹੈ ਕਿ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਹੋਊਗਾ ਜਾਂ ਅਰਵਿੰਦ ਕੇਜਰੀਵਾਲ ਕਿਤੇ ਹੋਰ ਜਾਊਗਾ।
ਸਰ, ਕੇਜਰੀਵਾਲ ਨੇ ਬਿਭਵ ਨੂੰ ਕੀ ਇਸੇ ਪਲਾਨ ਦੇ ਤਹਿਤ ਪੰਜਾਬ ਭੇਜਿਆ ਗਾ?
ਦੇਖੋ, ਮੈਂ ਉਹੀ ਕਿਹਾ ਕਿ ਉਹਦੇ ਕੀ ਪਲਾਨ ਨੇ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਕੇਜਰੀਵਾਲ ਸਾਹਿਬ ਦੇ ਜਿਹੜੇ ਪਲਾਨ ਨੇ ਉਹਨਾਂ ਨੂੰ ਮੁਬਾਰਕ। ਅਸੀਂ ਆਪਣਾ ਪੰਜਾਬ ਬਚਾਉਣਾ। ਭਾਰਤੀ ਜਨਤਾ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਲੀਡਰਾਂ ਦੀ ਇਹ ਸੋਚ ਹੈ ਕਿ ਪੰਜਾਬ ਜਿਹੜਾ ਮੌਜੂਦਾ ਦੌਰ ਦੇ ਵਿੱਚ ਹੈ, ਇਹ ਇਹਨਾਂ ਹਾਲਾਤਾਂ ਦੇ ਵਿੱਚੋਂ ਨਿਕਲਣਾ ਚਾਹੀਦਾ ਹੈ। ਉਹਨਾਂ ਹਾਲਾਤਾਂ ਦੇ ਵਿੱਚੋਂ ਕੱਢਣ ਦੇ ਲਈ ਭਾਰਤੀ ਜਨਤਾ ਪਾਰਟੀ ਹਰ ਤਰ੍ਹਾਂ ਦਾ ਕੰਮ ਕਰਨ ਨੂੰ ਤਿਆਰ ਹੈ। ਭਾਰਤੀ ਜਨਤਾ ਪਾਰਟੀ ਲੋਕਾਂ ਦੇ ਕੋਲ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ, ਸਮੱਸਿਆਵਾਂ ਉਹਨਾਂ ਨੂੰ ਹੱਲ ਕਰਕੇ, ਉਹਨਾਂ ਦਾ ਵਿਸ਼ਵਾਸ ਜਿੱਤ ਕੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਨੂੰ ਅਸੀਂ ਇਸ ਤਰ੍ਹਾਂ ਛੱਡ ਨਹੀਂ ਸਕਦੇ। ਸਾਡੀ ਇਹ ਕਰਮ ਭੂਮੀ ਹੈ, ਸਾਡੀ ਇਹ ਜਨਮ ਭੂਮੀ ਹੈ ਔਰ ਪੰਜਾਬ ਜਿਹਨੂੰ ਅਸੀਂ ਹਿੰਦੁਸਤਾਨ ਦੀ ਖੜਗ ਭੁਜਾ ਵਜੋਂ ਜਾਣਿਆ ਜਾਂਦਾ, ਅੱਜ ਉਹ ਜਿਹੜੇ ਹਾਲਾਤਾਂ ਦੇ ਵਿੱਚ ਹੈ, ਅੱਜ ਜਿਸ ਤਰਸਯੋਗ ਹਾਲਤ ਦੇ ਵਿੱਚ 3 ਸਾਲਾਂ ਦੇ ਵਿੱਚ ਇਹ ਲੁਟੇਰਿਆਂ ਦੀ ਸਰਕਾਰ ਇਸ ਨੂੰ ਲੈ ਗਈ ਹੈ, ਉੱਥੋਂ ਕੱਢਣ ਦੇ ਲਈ ਅਸੀਂ, ਮੈਂ ਪਹਿਲਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਕੀ ਕਰਦਾ ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਸਾਨੂੰ ਆਪਣੇ ਪੰਜਾਬ ਨਾਲ ਮਤਲਬ ਹੈ, ਸਾਨੂੰ ਆਪਣੇ ਪੰਜਾਬ ਨੂੰ ਬਚਾਉਣ ਤੱਕ ਮਤਲਬ ਹੈ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਤੱਕ ਮਤਲਬ ਹੈ, ਪੰਜਾਬ ਦੀ ਜਿਹੜੀ ਵਪਾਰੀ ਵਰਗ ਹੈ ਉਹਨੂੰ ਬਚਾਉਣ ਤੱਕ ਮਤਲਬ ਹੈ, ਪੰਜਾਬ ਦੇ ਸਾਰੇ ਵਰਗਾਂ ਨੂੰ ਬਚਾਉਣ ਦਾ ਸਾਡਾ ਸਮੂਹ, ਪੰਜਾਬ ਨੂੰ ਬਚਾਉਣ ਦਾ ਸਾਡਾ ਮਕਸਦ ਹੈ। ਸੋ ਅਰਵਿੰਦ ਕੇਜਰੀਵਾਲ ਕੀ ਕਰਦਾ ਉਹਦੇ ਨਾਲ ਸਾਨੂੰ ਕੋਈ ਮਕਸਦ ਨਹੀਂ ਹੈ।
ਤੁਸੀਂ ਪੰਜਾਬ ਬਚਾਉਣ ਦੀ ਗੱਲ ਕੀਤੀ ਹੈ ਜੀ, MSP ਨੂੰ ਲੈ ਕੇ ਕਿਸਾਨਾਂ ਵਿੱਚ ਕਾਫੀ ਰੋਸ ਪਾਇਆ ਗਿਆ, ਬਜਟ ਦੀਆਂ ਕਾਪੀਆਂ ਫਾੜੀਆਂ ਗਈਆਂ ਨੇ, MSP ਦੇ ਵਿੱਚ ਕੋਈ ਗੱਲ ਨਹੀਂ ਕੀਤੀ ਗਈ।
ਦੇਖੋ, ਮੈਂ ਇੱਥੇ ਇੱਕ ਗੱਲ ਜ਼ਰੂਰ ਕਹੂੰਗਾ ਕਿ MSP ਜਿਹੜੀ ਹੈ, MSP ਜਦੋਂ ਤੋਂ ਦੇਸ਼ ਦੇ ਵਿੱਚ ਲਾਗੂ ਹੋਈ ਹੈ, ਜੇ ਤੁਸੀਂ ਇਤਿਹਾਸ ਨੂੰ ਪੜ੍ਹੋਗੇ, ਜਦੋਂ ਤੋਂ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣੇ ਹੈ, ਜਿਹੜੀ MSP ਨੂੰ 1.5 ਗੁਣਾ ਨਾਲ ਜੋੜਿਆ ਕਿ ਜਿੰਨਾ ਫਸਲ ਦਾ ਲਾਗਤ ਖਰਚਾ ਆਉਂਦਾ ਹੈ ਉਹਦੀ 1.5 ਗੁਣਾ ਮੁੱਲ ਤੈਅ ਕਰਕੇ MSP ਜਿਹੜੀ ਆ ਉਸ ਸਮੇਂ ਤੋਂ ਦੇਸ਼ ਦੇ ਵਿੱਚ ਤੈਅ ਹੋਣੀ ਸ਼ੁਰੂ ਹੋਈ ਹੈ। MSP ਨੂੰ ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ ਉਹਦੇ 'ਚ ਇਕੱਲੀ MSP ਦੀ ਸੁਵਿਧਾ, ਇਕੱਲੀ MSP ਦੀ ਗੱਲ ਨਹੀਂ ਕੀਤੀ, ਕਿਉਂਕਿ ਮੈਂ ਵੀ ਕਿਸਾਨ ਆ, ਕਿਸਾਨ ਦਾ ਪੁੱਤ ਆ। ਅਸੀਂ ਸਾਰੀਆਂ ਚੀਜ਼ਾਂ ਜਦੋਂ ਸਵਾਮੀਨਾਥਨ ਦੀ ਗੱਲ ਆਉਂਦੀ ਹੈ ਤੇ ਸਵਾਮੀਨਾਥਨ ਦੀ ਗੱਲ ਆ ਕੇ ਇਕੱਲੀ MSP ਤੇ ਖੜੀ ਕਰ ਦਿੰਦੇ ਹਾਂ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਹਰ ਖੇਤ ਨੂੰ ਪਾਣੀ ਕਿਸ ਤਰ੍ਹਾਂ ਦੇਣਾ ਉਹਦੀ ਗੱਲ ਕੀਤੀ ਗਈ ਹੈ, ਹਰ ਕਿਸਾਨ ਤੱਕ ਚੰਗਾ ਬੀਜ ਕਿੱਦਾਂ ਪਹੁੰਚੇ ਉਹਦੀ ਗੱਲ ਕੀਤੀ ਗਈ ਹੈ, ਹਰ ਕਿਸਾਨ ਤੱਕ ਚੰਗੀ ਮਾਤਰਾ ਦੇ ਵਿੱਚ ਸਹੀ ਖਾਦ ਕਿਸ ਤਰ੍ਹਾਂ ਪਹੁੰਚੇ ਉਹਦੀ ਗੱਲ ਕੀਤੀ ਗਈ ਹੈ, ਕਿਸਾਨਾਂ ਨੂੰ ਜੀਵਨ ਪੱਧਰ ਉੱਚਾ ਕਿੱਦਾਂ ਚੱਕਣਾ ਉਹਦੀ ਗੱਲ ਕੀਤੀ ਗਈ ਹੈ। ਤੇ ਜੇ ਅੱਜ ਉਹਨਾਂ ਸਾਰੇ ਕੰਮਾਂ ਤੇ ਸਾਰੀਆਂ ਗੱਲਾਂ ਤੇ ਕੋਈ ਕੰਮ ਕਰ ਰਹੀ ਸਰਕਾਰ ਹੈ ਤੇ ਉਹ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਕੰਮ ਕਰ ਰਹੀ ਹੈ। ਦਿੱਲੀ ਦੇ ਵਿੱਚ ਵੀ ਜੇ ਅੱਜ ਐਡਾ ਵੱਡਾ ਬਹੁਮਤ ਦਿੱਤਾ ਤੇ ਉਹ ਇਕੱਲੇ ਕਿਸੇ ਇੱਕ ਵਰਗ ਕਰਕੇ ਬਹੁਮਤ ਨਹੀਂ ਆਇਆ, ਉਹਦੇ 'ਚ ਸਾਰੇ ਵਰਗਾਂ ਨੇ ਵੋਟਰ ਦਿੱਤਾ। ਸਾਡੇ ਤਕਰੀਬਨ ਮੇਰਾ ਖਿਆਲ ਹੈ 8 ਜਾਂ 9 ਦੇ ਕਰੀਬ ਜਿਹੜੇ ਜਾਟ ਲੀਡਰ ਹੈ ਉਹ ਜਿੱਤ ਕੇ ਅਸੈਂਬਲੀ ਦੇ ਵਿੱਚ ਪਹੁੰਚੇ ਹੈ। ਪਿੱਛੇ ਅਜੇ ਹਰਿਆਣਾ ਜਿਹੜਾ ਸਾਡਾ ਗੁਆਂਢੀ ਸੂਬਾ ਹੈ, ਗੁਆਂਢੀ ਸੂਬੇ ਦੇ ਵਿੱਚ ਪ੍ਰਚੰਡ ਬਹੁਮਤ ਦੇ ਨਾਲ, ਸ਼ਾਇਦ ਇਤਿਹਾਸ ਦੇ ਵਿੱਚ ਐਡੇ ਬਹੁਮਤ ਦੇ ਨਾਲ ਸਰਕਾਰ ਭਾਰਤੀ ਜਨਤਾ ਪਾਰਟੀ ਨੇ ਬਣਾਈ ਹੈ। ਸੋ ਉਹ ਵੀ ਸਾਰੇ ਵਰਗਾਂ ਦੇ ਸਹਿਯੋਗ ਨਾਲ ਬਣੀ ਹੈ। ਭਾਰਤੀ ਜਨਤਾ ਪਾਰਟੀ ਕਿਸਾਨ ਭਰਾ, ਕਿਉਂਕਿ ਸਾਡੇ ਆਪਣੇ ਭਰਾ ਹੈ, ਅਸੀਂ ਖੁਦ ਕਿਸਾਨ ਆ, ਉਹਨਾਂ ਦੀਆਂ ਜਿਹੜੀਆਂ ਕੋਈ ਮੁਸ਼ਕਲਾਂ ਉਹਨਾਂ ਨੂੰ ਵੀ ਹੱਲ ਕਰਕੇ ਉਹਨਾਂ ਨੂੰ ਨਾਲ ਤੋਰ ਕੇ ਅਸੀਂ ਪੰਜਾਬ ਦੇ ਭਲੇ ਵਾਲੇ ਪਾਸੇ ਤੁਰਾਂਗੇ।
ਡੱਲੇਵਾਲ ਮੀਟਿੰਗ ਦਾ ਲੱਗਦਾ ਸਿੱਟਾ ਨਿਕਲੂਗਾ MSP ਲੈ ਕੇ?
ਦੇਖੋ, ਡੱਲੇਵਾਲ ਸਾਹਿਬ ਨਾਲ 14 ਤਰੀਕ ਦੀ ਜਿਹੜੀ ਬੈਠਕ ਹੈ ਉਹ ਤੈਅ ਹੈ। ਸੋ ਉਹਦੇ ਵਿੱਚ ਮੈਂ ਆਸਵੰਦ ਹਾਂ, ਕਿਉਂਕਿ ਸਰਕਾਰ ਨੇ ਪਹਿਲਾਂ ਵੀ ਜੋ ਜਿਸ ਤਰ੍ਹਾਂ ਦੀਆਂ ਕੰਡੀਸ਼ਨਸ ਰੱਖੀਆਂ, ਇਹਨਾਂ ਨੂੰ ਦਿੱਤੀਆਂ ਸੀ, ਸੁਵਿਧਾਵਾਂ ਦਿੱਤੀਆਂ ਸੀ, ਉਹਦੇ ਵਿੱਚ ਵੀ ਪੰਜਾਬ ਦੇ ਹਿੱਤ ਸੀ। ਜਿਸ ਤਰ੍ਹਾਂ 7 MSP, 7 ਫਸਲਾਂ ਤੇ MSP ਸਰਕਾਰ ਵੱਲੋਂ ਕਿਹਾ ਸੀ, ਤੁਸੀਂ ਦੱਸੋ ਕਿਹੜੀਆਂ ਫਸਲਾਂ ਤੈਅ ਕਰਨੀਆਂ, ਪੰਜਾਬ ਦੇ ਵਿੱਚ ਕਿਹੜੀਆਂ ਫਸਲਾਂ ਬੀਜੋਗੇ ਉਹਨਾਂ ਤੇ ਅਸੀਂ। ਔਰ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਸੁਨੀਲ ਜਾਖੜ ਜੀ, ਉਹਨਾਂ ਨੇ ਵੀ ਕਿਸਾਨ ਭਰਾਵਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕੀਤੀ ਸੀ ਕਿ ਆਓ ਬੈਠੋ, ਤੁਸੀਂ ਦੱਸੋ ਪੰਜਾਬ ਦੇ ਵਿੱਚ ਕਿਹੜੀ ਫਸਲ ਲਾਉਣੀ ਚਾਹੁੰਦੇ ਹੋ, ਕਿਹੜੇ ਫਸਲ ਦੀ ਖੇਤੀ ਕਰਨੀ ਚਾਹੁੰਦੇ ਹੋ, ਔਰ ਉਹਨਾਂ ਫਸਲਾਂ ਦੀ ਗਾਰੰਟੀ ਦੇਸ਼ ਦੀ ਸਰਕਾਰ ਲਊਗੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਲੈਣਗੇ। ਪੰਜਾਬ ਦੇ ਕਿਸਾਨ ਦਾ ਇੱਕ ਇੱਕ ਦਾਣਾ ਪਹਿਲਾਂ ਵੀ MSP ਤੇ ਚੁੱਕਿਆ ਜਾਂਦਾ, ਔਰ ਪੰਜਾਬ ਦੇ ਕਿਸਾਨ ਦਾ ਆਉਣ ਵਾਲੇ ਸਮੇਂ 'ਚ ਵੀ ਇੱਕ ਇੱਕ ਦਾਣਾ ਜਿਹੜੀ ਵੀ ਫਸਲ ਲਾਉਣਗੇ ਉਹ ਚੁੱਕਿਆ ਜਾਊਗਾ।
ਮੂੰਗੀ ਦਾਲ ਨੂੰ ਸਰ, ਮੂੰਗੀ ਦਾਲ ਨੂੰ 4 4 ਸਾਲਾਂ ਵਾਸਤੇ MSP ਦੇ ਰਹੇ ਨੇ, ਉਹ ਵੀ ਕੰਟਰੈਕਟ ਫਾਰਮਿੰਗ ਵਾਸਤੇ।
ਕੰਟਰੈਕਟ ਫਾਰਮਿੰਗ ਨੂੰ ਉਹਦੇ ਚੋਂ ਕੱਢ ਕੇ ਜੀ, ਕੰਟਰੈਕਟ ਫਾਰਮਿੰਗ ਨੂੰ ਕੱਢ ਕੇ, ਕਿਉਂਕਿ ਅੱਜ ਤੋਂ ਪਹਿਲਾਂ ਪੰਜਾਬ ਦੀ ਸਰਕਾਰ ਨੇ ਮੂੰਗੀ ਦੀ ਫਸਲ ਲਵਾਈ ਸੀ। ਅੱਜ ਤੋਂ ਜਦੋਂ 2 ਸਾਲ ਪਹਿਲਾਂ ਸਰਕਾਰ ਹੋਂਦ 'ਚ ਆਈ ਸੀ ਤੇ ਪੰਜਾਬ ਦੀ ਸਰਕਾਰ ਨੇ ਇੱਕ ਵੀ ਦਾਣਾ ਮੂੰਗੀ ਦਾ ਨਹੀਂ ਸੀ ਖਰੀਦਿਆ, ਪਰ ਹਿੰਦੁਸਤਾਨ ਦੀ ਸਰਕਾਰ ਕਹਿ ਰਹੀ ਹੈ ਕਿ ਤੁਸੀਂ ਫਸਲਾਂ ਤੈਅ ਕਰੋ, MSP ਤੇ ਖਰੀਦਾਂਗੇ ਅਸੀਂ, ਤੁਹਾਡੀ ਕੋਈ ਵੀ ਫਸਲ ਮੰਡੀ ਦੇ ਵਿੱਚ ਰੁਲ ਨਹੀਂ ਦੇਵਾਂਗੇ। ਇਹ ਪੰਜਾਬ ਦੀ ਜਿਹੜੀ ਸਾਡੀ ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਹਿੰਦੁਸਤਾਨ ਦੀ ਸਰਕਾਰ ਵੱਲੋਂ ਵਿਸ਼ਵਾਸ ਦਿਵਾਇਆ ਗਿਆ।
2027 'ਚ ਕੀ ਲੱਗਦਾ?
2027 ਦੇ ਵਿੱਚ ਕੰਧ ਤੇ ਲਿਖਿਆ ਸਾਫ਼ ਹੈ, ਪੰਜਾਬ ਦੇ ਵਿੱਚ ਮੁੱਖ ਮੰਤਰੀ ਬੀਜੇਪੀ ਦਾ ਬਣੂਗਾ। ਸਾਰੇ ਵਰਗਾਂ ਨੂੰ ਨਾਲ ਲੈ ਕੇ, ਸਾਰੇ ਵਰਗਾਂ ਦਾ ਆਸ਼ੀਰਵਾਦ ਲੈ ਕੇ, ਸਾਰੇ ਵਰਗਾਂ ਲਈ ਕੰਮ ਕਰਕੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਸਰਕਾਰ ਬਣਾਊਗੀ। ਤੇ ਜਿਹੜੇ ਪੰਜਾਬ ਦੇ ਮੌਜੂਦਾ ਹਾਲਾਤ ਨੇ, ਇਹਨਾਂ ਜਿਹੜੇ ਅਲੀ ਬਾਬਾ ਤੇ 92 ਜਿਹੜੇ ਉਹਦੇ ਸਾਥੀ ਨੇ, ਉਹਨਾਂ ਤੋਂ ਕਢਵਾਉਣ ਦੇ ਲਈ ਬੀਜੇਪੀ ਆਪਣੇ ਦਮ ਤੇ ਸਰਕਾਰ ਪੰਜਾਬ 'ਚ ਬਣਾ ਕੇ ਪੰਜਾਬ ਨੂੰ ਦੇਸ਼ ਦੇ ਵਿਕਾਸ ਦੇ ਨਾਲ ਤੋਰਨ ਦੇ ਵਿੱਚ ਆਪਣਾ ਹਿੱਸਾ ਪਾਊਗੀ। ਜਿਸ ਤਰ੍ਹਾਂ ਅੱਜ ਦੇਸ਼ ਦਾ ਵਿਕਾਸ ਦੀ ਤੇਜ਼ ਗਤੀ ਵਾਲੇ ਪਾਸੇ ਦੌੜ ਰਿਹਾ, ਉਸ ਦੌੜ ਦੇ ਵਿੱਚ ਪੰਜਾਬ ਵੀ ਮੋਹਰੀ ਰੋਲ ਦੇ ਵਿੱਚ ਹੋਊਗਾ। ਇਹ 27 ਤੋਂ ਬਾਅਦ ਤੁਸੀਂ ਆਪਣੇ ਆਪ ਵੇਖੋਗੇ।